ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਬਿਜਲੀ ਬੋਰਡ ਵੱਲੋਂ ਉੱਠੀ ਮੰਗ ਕਿ ਉਹਨਾਂ ਦੇ ਜਿਹੜੇ ਮੁਲਾਜ਼ਮ ਡਿਊਟੀ ਦੌਰਾਨ ਕੰਮ ਕਰਦੇ ਹੋਏ ਜਿਨ੍ਹਾਂ ਦੀ ਮੌਤ ਹੋ ਜਾਂਦੀ ਆ, ਉਹਨਾਂ ਨੂੰ ਵੀ ਸ਼ਹੀਦ ਦਾ ਦਰਜਾ ਮਿਲੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਤਾਂ bhagwant mann ਜੀ ਵੱਲੋਂ ਜਿਹੜਾ ਐਲਾਨ ਸੀਗਾ ਕਿ ਦੇਸ਼ ਦੀ ਰੱਖਿਆ ਕਰਨ ਵਾਲੇ ਫੌਜੀਆਂ ਦੇ ਲਈ ਅਤੇ ਪੁਲਿਸ ਮੁਲਾਜ਼ਮਾਂ ਦੇ ਲਈ ਜਦੋਂ ਵੀ ਕੋਈ ਡਿਊਟੀ ਦੌਰਾਨ ਉਹਨਾਂ ਨਾਲ ਕੋਈ ਹਾਦਸਾ ਇਸ ਤਰ੍ਹਾਂ ਦਾ ਵਾਪਰ ਜਾਂਦਾ ਤਾਂ ਉਹ ਡਿਊਟੀ ਦੌਰਾਨ ਸ਼ਹੀਦ ਹੋ ਜਾਂਦੇ ਨੇ, ਤਾਂ ਉਹਨਾਂ ਦੇ ਪਰਿਵਾਰ ਨੂੰ ਆ ਜਿਹੜਾ ਇੱਕ ਕਰੋੜ ਰੁਪਈਏ ਦਾ ਮੁਆਵਜ਼ਾ ਜਿਹੜਾ punjab ਸਰਕਾਰ ਵੱਲੋਂ ਦਿੱਤਾ ਜਾ ਰਿਹਾ। ਉਸੇ ਨੂੰ ਲੈ ਕੇ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਆ ਹੁਣ ਜਿਹੜੀ ਇਸ ਮੰਗ ਨੂੰ ਆ ਬੜੇ ਜ਼ੋਰ ਦੇ ਨਾਲ ਆ ਜਿਹੜਾ ਉਠਾਇਆ ਜਾ ਰਿਹਾ ਹੈਗਾ ਕਿ ਸਾਡੇ ਵੀ ਮੁਲਾਜ਼ਮ ਨੇ ਜਿਹੜੇ ਡਿਊਟੀ ਦੌਰਾਨ ਡਿਊਟੀ ਕਰਦੇ ਕਰੰਟ ਦੇ ਨਾਲ ਉਹਨਾਂ ਦੀ ਮੌਤ ਜਦੋਂ ਹੋ ਜਾਂਦੀ ਆ, ਤਾਂ ਉਹਨਾਂ ਨੂੰ ਵੀ ਆ ਜਿਹੜਾ ਸ਼ਹੀਦ ਦਾ ਦਰਜਾ ਹੈਗਾ ਜਿਹੜਾ ਮਿਲੇ, ਕਿਉਂਕਿ ਉਹਨਾਂ ਦੀਆਂ ਮੌਤਾਂ ਲਗਾਤਾਰ ਮੁਲਾਜ਼ਮਾਂ ਦੀਆਂ ਲਗਭਗ ਐਵਰੇਜ ਇੱਕ ਜਾਂ ਡੇਢ ਰੋਜ਼ਾਨਾ ਦੀ ਆ ਜਿਹੜੀ ਉਹ ਹੋ ਰਹੀ ਆ ਕੰਮ ਦੀਆਂ ਇਹਨਾਂ ਸਥਿਤੀਆਂ ਦੇ ਵਿੱਚ। ਸੋ ਇਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਸੀ ਜਿਹੜਾ ਜਥੇਬੰਦੀਆਂ ਵੱਲੋਂ ਵਿੱਢਿਆ ਗਿਆ ਸੀਗਾ। ਉਹ ਸੰਘਰਸ਼ ਭਵਾਨੀਗੜ੍ਹ ਵਿਖੇ ਜਦੋਂ ਮ- ਇੱਕ ਮੁਲਾਜ਼ਮ ਕਮਲਜੀਤ ਸਿੰਘ ਸਹਾਇਕ ਲਾਈਨਮੈਨ ਦੀ ਕੰਮ ਕਰਦੇ ਹੋਏ ਲਾਈਨਾਂ ਦੇ ਉੱਤੇ ਕਰੰਟ ਲੱਗਣ ਕਾਰਨ ਮੌਤ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਰੋਹ ਦੇ ਵਿੱਚ ਆਏ ਮੁਲਾਜ਼ਮ ਸਾਥੀਆਂ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਸੀਗਾ ਜਿਹੜਾ ਉਹ ਸੰਘਰਸ਼ ਸੀ ਜਿਹੜਾ ਉਹ ਭਵਾਨੀਗੜ੍ਹ ਵਿਖੇ ਲੜਿਆ ਗਿਆ। ਜ- ਅਹ ਕਮਲਜੀਤ ਦੀ ਜਿਹੜੀ ਡੈਥ ਆ ਦਸ ਜੁਲਾਈ ਨੂੰ ਹੋ ਜਾਂਦੀ ਆ। ਉਸ ਤੋਂ ਬਾਅਦ ਉਸ ਅਗਲੇ ਦਿਨ ਗਿਆਰਾਂ ਤਰੀਕ ਨੂੰ ਆ ਜਿਹੜਾ ਮੁਲਾਜ਼ਮ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਨਾਲ, ਭਵਾਨੀਗੜ੍ਹ ਪ੍ਰਸ਼ਾਸਨ ਦੇ ਨਾਲ ਲਗਾਤਾਰ ਉਸ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਗਈ ਕਿ ਸਾਡਾ ਸਾਥੀ ਡਿਊਟੀ ਦੌਰਾਨ ਸ਼ਹੀਦ ਹੋਇਆ ਤਾਂ ਉਸ ਨੂੰ ਸ਼ਹੀਦ ਦਾ ਦਰਜਾ ਸਰਕਾਰ ਐਲਾਨ ਕਰੇ। ਸਰਕਾਰ ਵੱਲੋਂ ਢਿੱਲ ਮੱਠ ਦਾ ਇਹ ਜਿਹੜਾ ਸਿਸਟਮ ਸੀਗਾ ਉਹਦੇ ਨੂੰ ਦੇਖਦੇ ਹੋਏ ਮੁਲਾਜ਼ਮਾਂ ਵੱਲੋਂ ਸੀ ਜਿਹੜਾ ਸੰਗਰੂਰ ਪਟਿਆਲਾ ਰੋਡ ਸੀ ਜਿਹੜਾ ਨੈਸ਼ਨਲ ਹਾਈਵੇ, ਉਹਨੂੰ ਬੰਦ ਕੀਤਾ ਗਿਆ। ਉਸ ਤੋਂ ਬਾਅਦ ਡੀਸੀ ਸਾਹਿਬ ਸੰਗਰੂਰ ਦੇ ਨਾਲ ਆ ਜਿਹੜਾ ਬਿਜਲੀ ਬੋਰਡ ਦੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਸੀ ਜਿਹੜੀ ਮੀਟਿੰਗ ਹੁੰਦੀ ਆ, ਜਿਸ ਦੇ ਵਿੱਚ ਉਹ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ punjab ਸਰਕਾਰ ਨਾਲ, ਪਾਵਰਕਾਮ ਦੇ ਜਥੇ ਮੈਨੇਜਮੈਂਟ ਦੇ ਨਾਲ ਜਿਹੜੀ ਉਹ ਇੱਕ ਮੀਟਿੰਗ ਆ ਜਿਹੜੀ ਇੱਕ ਅਰੇਂਜ ਕਰਦੇ ਨੇ, ਜਿਸ ਦੇ ਦੌਰਾਨ ਬਾਰਾਂ ਤਰੀਕ ਨੂੰ ਆ ਕੇ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਡੀਪੀਐਸ ਗਰੇਵਾਲ ਡਾਇਰੈਕਟਰ ਵੰਡ ਤੇ ਉਹਨਾਂ ਦੇ ਨਾਲ ਐਸਸੀ ਸੰਗਰੂਰ ਤੇ ਐਕਸੀਅਨ ਸੰਗਰੂਰ ਤੇ ਐਸਡੀਐਮ ਭਵਾਨੀਗੜ੍ਹ ਦੀ ਮੌਜੂਦਗੀ ਦੇ ਵਿੱਚ ਆ ਜਿਹੜਾ ਉਹ ਪਰਿਵਾਰ ਨੂੰ ਆ ਕੇ ਵਿਸ਼ਵਾਸ ਦਿਵਾਇਆ ਜਾਂਦਾ ਕਿ ਤੁਹਾਡੇ ਇਸ ਬੱਚੇ ਨੂੰ ਆ ਜਿਹੜਾ ਸ਼ਹੀਦ ਦਾ ਦਰਜਾ ਹੈਗਾ ਪਾਵਰਕਾਮ ਵੱਲੋਂ ਆ, ਇਸ ਦੇ ਉੱਤੇ ਜਿਹੜਾ ਪ੍ਰੋਸੈਸ ਹੈਗਾ ਉਹ ਜਲਦੀ ਆ ਜਿਹੜਾ ਪੂਰਾ ਕਰ ਲਿਆ ਜਾਵੇਗਾ ਤੇ punjab ਸਰਕਾਰ ਦੀ ਮਨਜ਼ੂਰੀ ਲੈ ਕੇ ਆ ਜਿਹੜਾ ਇਸ ਬੱਚੇ ਨੂੰ ਆ ਜਿਹੜਾ ਸ਼ਹੀਦ ਦਾ ਦਰਜਾ ਹੈਗਾ ਜਿਹੜਾ ਦਿਵਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਵੇਗੀ। ਸੋ ਉਹ ਲੜਾਈ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਲਗਾਤਾਰ ਆ ਜਿਹੜਾ ਮੈਨੇਜਮੈਂਟ ਤੇ ਤੇ ਸਰਕਾਰ ਤੇ ਹੈਗਾ ਜਿਹੜਾ ਉਹ ਆਪਣਾ ਪ੍ਰੈਸ਼ਰ ਆ ਜਿਹੜਾ ਉਹ ਬਣਾਇਆ ਜਾ ਰਿਹਾ, ਜਿਸ ਸੰਬੰਧ ਦੇ ਵਿੱਚ ਪਾਵਰਕਾਮ ਦੀ ਮੈਨੇਜਮੈਂਟ ਦੇ ਨਾਲ ਮੁਲਾਜ਼ਮ ਜਥੇਬੰਦੀਆਂ ਦੀ ਪਿਛਲੇ ਦਿਨ ਮੀਟਿੰਗ ਵੀ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਬਹੁਤ ਜਲਦੀ ਹੈ ਜਿਹੜਾ ਇਹ ਤੁਹਾਡਾ ਜਿਹੜੀ ਮੰਗ ਆ ਗਿਆ, ਇਸ ਨੂੰ ਪੂਰਾ ਗਾ ਜਿਹੜਾ ਕਰ ਦਿੱਤਾ ਜਾਊਗਾ। ਸੋ ਇਸ ਨੂੰ ਲੈ ਕੇ ਅੱਜ ਵੀ ਗੱਲ ਕਰਦੇ ਹਾਂ ਕਿ ਗੁਰਦੀਪ ਸਿੰਘ ਸਹਾਇਕ ਲਾਈਨਮੈਨ ਆ ਜਿਹੜਾ ਸਬ ਡਿਵੀਜ਼ਨ ਰਾਮਪੁਰਾ ਦੇ ਵਿੱਚ ਜਿਹੜਾ ਕੰਮ ਕਰ ਰਹੇ ਸੀਗੇ, ਉਸ ਦੀ ਵੀ ਆ ਜਿਹੜੀ ਮੌਤ ਆ ਗਈ ਕੰਮ ਕਰਦੇ ਹੋਏ, ਐਕਸੀਡੈਂਟ ਦੇ ਦੌਰਾਨ ਉਸ ਦੀ ਮੌਤ ਆ ਜਿਹੜੀ ਹੋ ਜਾਂਦੀ ਹੈ। ਸੋ ਲਗਾਤਾਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਉਹਨਾਂ ਦੇ ਕੰਮ ਦੇ ਦੌਰਾਨ ਆ ਜਿਹੜੀ ਮੌਤ ਆ ਜਿਹੜੀ ਕਰੰਟ ਲੱਗਣ ਕਾਰਨ ਹੋ ਰਹੀ ਹੈ। ਸੋ ਉਸ ਲੜਾਈ ਨੂੰ ਲੈ ਕੇ ਮੁਲਾਜ਼ਮ ਲਗਾਤਾਰ ਮੈਨੇਜਮੈਂਟ ਤੇ ਆਪਣਾ ਜਿਹੜਾ ਪ੍ਰੈਸ਼ਰ ਹੈਗਾ ਉਹ ਬਣਾ ਰਹੇ ਨੇ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਆ ਪੰਜਾਬ ਸਰਕਾਰ ਜਿਵੇਂ ਬਿਜਲੀ ਪੁਲਿਸ ਨੂੰ ਤੇ ਫੌਜ ਨੂੰ ਆ ਜਿਹੜਾ ਸ਼ਹੀਦ ਦਾ ਦਰਜਾ ਜਿਹੜਾ ਦਿੱਤਾ ਜਾ ਰਿਹਾ, ਤਾਂ ਸਾਡੇ ਮੁਲਾਜ਼ਮ ਵੀ ਆ ਜਿਹੜੇ ਡਿਊਟੀ ਦੌਰਾਨ ਸ਼ਹੀਦ ਹੁੰਦੇ ਨੇ ਤਾਂ ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਉਸ ਦੇ ਬਣਦੇ ਬੈਨੀਫਿਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਆ ਜਿਹੜਾ ਉਹ ਮਿਲਣ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਵੱਲੋਂ ਇੱਕ ਸੰਘਰਸ਼ ਵੀ ਹੈਗਾ, ਇਸ ਦੇ ਸੰਬੰਧ 'ਚ ਉਲੀਕੇ ਗਏ ਨੇ ਕਿ ਜੇਕਰ ਮਿੱਥੀ ਤਰੀਕ ਤੱਕ ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਇਸ ਫੈਸਲੇ ਨੂੰ ਆ ਜਿਹੜਾ ਲਾਗੂ ਨਹੀਂ ਕੀਤਾ ਜਾਂਦਾ, ਜਿਸ ਤਹਿਤ ਉਹਨਾਂ ਦਾ ਕੋਈ ਸਮਝੌਤਾ ਹੈਗਾ ਜਿਹੜਾ ਪਾਵਰਕਾਮ ਤੇ ਪੰਜਾਬ ਸਰਕਾਰ ਦੇ ਨਾਲ ਹੋਇਆ, ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਹੈਗਾ ਉਹ ਜਲਦ ਉਲੀਕ ਦੇਣਗੇ। ਇਸ ਤੋਂ ਉਮੀਦ ਕਰਦੇ ਹਾਂ ਕਿ ਜਲਦੀ ਆ ਜਿਹੜਾ ਕੋਈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਜਿਹੜਾ ਇਹ ਫੈਸਲਾ ਗਾ ਆਉਣ ਦੀ ਉਮੀਦ ਆ ਜਿਹੜੀ ਮੁਲਾਜ਼ਮਾਂ ਨੂੰ ਬੱਝੀ ਆ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਦੇਖਦੇ ਹਾਂ ਇਸ ਸਿਸਟਮ ਦੇ ਵਿੱਚ ਕਦੋਂ ਬਦਲਾਅ ਆ ਕੇ ਪੰਜਾਬ ਦੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਆ ਜਿਹੜਾ ਇਹ ਸਹੂਲਤ ਆ ਜਿਹੜੀ ਉਹ ਪ੍ਰਦਾਨ ਹੁੰਦੀ ਆ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।